ਹਾਂਜੀ ਸੁਖ ਬਲੋਸ ਵੈਲਕਮ ਤੁਹਾਡਾ ਜੀ ਸੁਖ ਬਲੋ ਬੋਪਰਾ ਵਿੱਚ ਤੇ ਅੱਜ ਆਪਾਂ ਆਏ ਹਾਂ ਸਸੇ ਖੂਤੇ ਰਾਤੀ ਪੱਠੇ ਖੜਨੇ ਸੀਗੇ ਆਏ ਪੱਠੇ ਆ ਸੀ ਪਰ ਪੱਠੇ ਵੱਢ ਨਹੀਂ ਹੋਏ ਕਿਉਂਕਿ ਇੱਧਰ ਆਪਾਂ ਦੂਜਣ ਲੱਗੇ ਸੀਗੇ ਹੋਰ ਮੂੰਗੀ ਜਈ ਮੂੰਗੀ ਬੀਜਣੀ ਸੀਗੀ ਉਹ ਫਿਰ ਮੁੰਡਾ ਆ ਗਿਆ ਯਾਰ ਦੋਸਤ ਕਹਿੰਦਾ ਜੇ ਬੀਜ ਜੰਦੇ ਆ ਟਾਈਮ ਨਾਲ ਉਹ ਵੀ ਇੱਧਰ ਨੂੰ ਹੋ ਗਏ ਖਾਦਾ ਖੂਦਾ ਪਾਉਣ ਲੱਪੇ ਅਜੇ ਸੁਹਾਗਾ ਮਾਰਨਾ ਇਹਨੂੰ ਨੇਰਾਗ ਰਾਤੀ 9 ਵਜ ਗਈ ਥੀ ਤੇ ਆ ਹੁਣ ਪੱਠੇ ਰਹਿ ਗਏ ਸੀ ਮੈਂ ਜਾਂ ਪੱਠੇ ਲਾਉਂਦੇ ਸੀ ਸਵੇਰੇ ਜਾ ਕੇ ਤੇ ਪੱਠੇ ਲੈਣ ਆਏ ਆ ਫਸਤ ਰੇਲ ਪਈ ਆ ਬਰਾਬਰ ਰੱਖੀ ਤੇ ਪੱਠੇ ਵੱਢਣ ਦਾ ਮਜ਼ਾ ਐ ਸਵੇਰੇ ਆਉਂਦਾ ਹੈਗਾ ਜੋ ਮਰਜੀ ਕਿਉਂ ਤਰੇਲ ਪਈ ਹੁੰਦੀ ਗੱਡੇ ਹੁੰਦੇ ਨਾ ਤੇ ਸੁੱਕੇ ਪੱਠੇ ਜਿਹੜੇ ਆ ਸ਼ਾਮਾਂ ਦੇ ਟਾਈਮ ਵੱਢਦੇ ਵਧੀਆ ਹੁੰਦੇ ਮਜ਼ਾ ਆਉਂਦਾ ਆ ਤੇ ਐਸਲੇ ਤਾਂ ਫਿਰ ਪਾਣੀ ਪੁੱਤੋ ਤਰੇਲ ਦਾ ਪਾਣੀ ਲਿਖਦਾ ਆ ਤੇ ਉਹ ਪੱਠੇ ਫਿਰ ਮਜ਼ਾ ਨਹੀਂ ਹੈਗਾ ਇਸ ਕਰਕੇ ਨਾ ਹੁਣ ਪੱਠੇ ਸ਼ਾਮ ਨੂੰ ਖੜਾ ਕਰਨੇ ਆ ਉਹ ਤਾਂ ਦਿਨੇਰਾ ਹੋ ਗਿਆ ਕੰਮ ਕਰਕੇ ਸਗਾਏ ਮਾਰਨਾ ਆ ਸਵਾਗਾ ਜ ਮਾਰਿਆ ਨੀ ਗਾ ਇਹ ਪੱਠੇ ਦੁੰਬ ਨਿਕਲ ਨਾ ਪਿਆ ਅਸੀਂ ਕੱਚਾ ਬੜਦੇ ਉੱਤ ਦੁੰਬ ਬੜਦੇ ਉਹ ਤੋਂ ਵੱਢਦੇ ਉਤੋਂ ਕੱਚੇ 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 ਵੱਢਦੇ ਤੂੰ ਇਹ ਲੱਗਦੇ ਜਾਂਦੇ ਥੱਲੇ ਇਹਨਾਂ ਪੱਠੇ ਜੜੇ ਨੇ ਥੱਲੇ ਲੱਗਦੇ ਜਾਂਦੇ ਆ ਤੇ ਮਰੇ ਮੇਰੇ ਤਾਂ ਲੱਗਦੀ ਪੱਠਿਆਂ ਨੂੰ ਵੱਢਦੇ ਦੋਵੇਂ ਅਸੀਂ ਕਿਉਂਕਿ ਜੇ ਦੁੰਬ ਹੁੰਦੇ ਨਾ ਜਦੋਂ ਫਿਰ ਭਾਰ ਪੈਂਦਾ ਪੱਠਿਆਂ ਦਾ ਦੂਜੀ ਪਾਸੇ ਨੂੰ ਉਹ ਫੇਰ ਇੱਤਾ ਹੀ ਲੱਗਦੇ ਜਾਂਦੇ ਆ ਇਸ ਕਰਕੇ ਨਾ ਪੱਠੇ ਚੋਂ ਬੀਜ ਜਿਹਾ ਸੀ ਤਾਂ ਹੋ ਗਿਆ ਸਰ ਗਿਆ ਨਹੀਂ ਅਜੇ ਪੱਠੇ ਐ ਬਹੁਤ ਛੋਟ ਆ ਗਈ ਆ ਸਾਡੇ ਉਹ ਪਿੰਡ ਕੇ ਪੱਠੇ ਬੀਜੇ ਖੇਤੇ ਇੱਕ ਗਾਚਾ ਉਹਦੇ ਉਥੋਂ ਖੇਤ ਤੇ ਇੱਕ ਗਾਚਾ ਬੀਜਿਆ ਤੇ ਉਹਨੂੰ 15 ਜਾਣੇ ਵੰਡਣ ਡਏ ਆ ਪਿੰਡ ਦੇ ਬੰਦੇ 10 ਮਾਲਕ ਕਿਸੇ ਨੇ ਲਏ ਆ ਇੱਕ ਨਾਲ ਕਿਸੇ ਨੇ ਲਿਆ ਆ ਦੋ ਮਾਲਕ ਕਿਸੇ ਨੇ ਲਏ ਆ ਪੰਜ ਮਾਲਕ ਕਿਸੇ ਨੇ ਇਸ ਤਰ੍ਹਾਂ ਵੰਡਣ ਡਏ ਆ ਜੋ ਆਪਣਾ ਕੁਦਰਤੀ ਥਾਂ ਪਿਆ ਸੀ ਬੀਜ ਦਿੱਤਾ ਤੇ ਸਰਗਾ ਚੰਗੇ ਟਾਈਮ ਤੇ ਹੁਣ ਚਲੋ ਔਕੇ ਤਾਂ ਨਹੀਂ ਹੈਗੇ ਨਾ ਤੇ ਕਈ ਮੈਨੂੰ ਪੁੱਛਦੇ ਆ ਯਾਰ ਮੈਨੂੰ ਭਰੀ ਦੋ ਭਰੀ ਦੇ ਦੇ ਉੱਪਰ ਮੈਂ ਕਿਹਾ ਤੁਹਾਨੂੰ ਦੇਖ ਆਪਣਾ ਕਿਵਨ ਆਇਆ ਆਪਣਾ ਖਾਣਾ ਮੁਰਕੇ ਤੇ ਇਧਰ ਆਪਾਂ ਵੀ ਜੇ ਬਸ ਉਹ ਵੀ ਹੋ ਚੱਲੇ ਆ ਇਹ ਖਾਦ ਮਾਰਨੀ ਆ ਜੂਰੀਆ ਲਿਆ ਕੇ ਅੱਜ ਸ਼ਾਮ ਨੂੰ ਕਿਉਂ ਸਵੇਰ ਨੂੰ ਖਾਦ ਪਾਈ ਜਿਹੜੀ ਇਹ ਨਾ ਜੂਰੀਆ ਉਹਦਾ ਪੱਠੇ ਸੜ ਜਾਂਦੇ ਆ ਇਸ ਕਰਕੇ ਨਾ ਬਰਾਬਰ ਚ ਲਾ ਪੱਠੇ ਬਰਾਬਰ ਆਗੇ ਜਦ ਰੱਸੀ ਪਾਉਣੇ ਆ ਪੱਲੀ ਕਿੰਨੀ ਆਗੇ ਇਹ ਇਹ ਨਾ ਵੱਡ ਘਾਲੇ ਇਹ ਤਰੀ ਪਈ ਉਹ ਤੋਂ ਵੱਡ ਵੱਡੇ ਜਾਓ ਵੱਡ ਰਾ ਪਰਲੇ ਬੰਦੇ ਉਧਰ ਵੱਡ ਮਦਾਂ ਕੋ 3 ਰੁਪਈਆ ਘਾ ਨਹੀਂ ਪਾਇਆ ਸ ਬਟਨ ਦੇ ਵਿੱਚ ਕੰਦੀ ਇੱਕ ਵਾਰੀ ਖੜਨੀ ਹਲਕੀ ਥੋੜੇ ਹੀ ਖੜਨੇ ਆ ਬਾਕੀ ਸ਼ਾਮਰ ਖੜਾਂਗੇ ਸ਼ਾਮ ਨੂੰ ਪੰਡਾ ਵਟ ਲਈਏ ਰਾਤੀ ਖੜਨੀ ਹੋਏ ਤਾਂ ਜਾ ਕੇ ਪੰਗਾ ਪਿਆ ਹੈ ਫੋਟੇਜ ਲਖਲਾ ਹੋਲਾ ਢੇਰੀ ਇਸੋ 3 ਰੁਪਈਆ ਪੱਠੇ ਬੜਾ ਮਜ਼ਾ ਦਿਹਣੀਆਂ ਚਲੋ ਠੱਕੇ ਕਰਦੀਆਂ ਪੱਠਿਆਂ ਨਾਲ ਪਰ ਚਲੋ ਕੋਈ ਗੱਲ ਨਹੀਂ ਕਿਉਂਕਿ ਖੜਨੇ ਪੈਣੇ ਸੀਗੇ ਇਸ ਕਰਕੇ ਬਹੁਤ ਪੱਠੇ ਛੇਤੀ ਗਾਲੇ ਛੱਟ ਹੋ ਜਾਂਦੇ ਆ ਦੋ ਭਰੀਆਂ ਤਿੰਨ ਛੱਟ ਜਾਂਦੀਆਂ ਆ ਗਾਲੀ ਸੀ ਕਿ ਆਪਣੇ ਕੋ ਸਮਾਂ ਰਤੀ ਹੈ ਨਹੀਂ ਸੀ ਟਾਈਮ ਰਹਾ ਤੇ 9 ਵਜ ਗਏ ਸੀਗੇ ਫੇ ਤੁਹਾਨੂੰ ਪਤਾ ਆਪਣੇ ਮੱਕੀਆਂ ਹੈਗੀਆਂ ਜੰਗਲ ਏਰੀਆ ਬਣਿਆ ਹੋਇਆ ਤੇ ਸੂਰ ਸਰ ਬਹੁਤ ਨਿਕਲਦੇ ਐ ਐਵੇਂ ਕੋਈ ਸੂਰ ਕਿਸੇ ਤਰ੍ਹਾਂ ਦਾ ਹੁੰਦਾ ਕੋਈ ਕਿਸੇ ਤਰ੍ਹਾਂ ਦਾ ਹੁੰਦਾ ਪਿਛੇ ਦੇ ਸੂਰਾਂ ਨੇ ਇੱਥੇ ਸਾਡੇ ਨਾ ਲੱਗੇ ਇਹਦੇ ਪੈਨ ਬੋਟਰਾ ਤੇ ਖੇਤਾਂ 'ਚ ਪਾਣੀ ਲਾਉਣ ਗਿਆ ਬੰਦਾ ਉਟਾ ਲਿਆ ਸੀਗਾ ਇਸ ਕਰਕੇ ਨਾ ਸੂਰ ਜਿਹੜੇ ਉਹ ਖਤਮਾ ਕੀ ਹੁੰਦੇ ਆ ਉਨਾ ਪਤਾ ਇੱਕ ਸਿੰਘ ਜੀ ਆ ਮੋਰ ਨੂੰ ਇਸ ਤਰ੍ਹਾਂ ਦਾ ਉਹੀ ਮਾਰਦੇ ਲਿਆ ਕੇ ਉਹਦੇ ਨਾਲ ਹੀ ਬੱਟ ਪੱਟਦੇ ਜਾਂਦੇ ਆ ਗਾਂਦਾਂ ਤੇ ਹਲਕਾ ਪੂਲਾ ਵੱਡ ਰਾ ਬਾਕੀ ਸ਼ਾਮਾਂ ਵੱਡਣਾ ਕਿ ਹੁਣ ਇਹ ਤੇ ਪਈਏ ਛੁੱਟ ਨਹੀਂ ਹੋਣਾ ਕੰਮ ਤੇ ਕਹਿੰਦੀ ਪੱਠੇ ਮੈਨੂੰ ਪੱਠੇ ਵੱਢਣੇ ਆ ਮੈਂ ਜੱ ਵੱਡੋ ਜੀ ਕੋਈ ਗੱਲ ਨਹੀਂ ਵੱਢ ਲਓ ਆਪਾਂ ਰੋਈ ਵੱਢੀ ਆ ਤੁਸੀਂ ਵੱਢ ਲਓ ਤੇ ਹੁਣ ਸ਼ਾਮਰ ਕੈਰੀ ਪਾਣੇ ਇਹਦੇ ਤੇ ਚਲੋ ਚੀਜ਼ ਬੀਜੀ ਆ ਤਾਂ ਆਪੇ ਕਿੰਨੇ ਕੰਮ ਆਊਗੀ ਪਹਿਲੀ ਵਾਰੀ ਮੰਗੀ ਬੀਜ ਜੀ ਫਸਟ ਟਾਈਮ ਦੇਖਣੀ ਮੈਂ ਕਿਹੋ ਜੀ ਹੁੰਦੀ ਆ ਜੇ ਤਾਂ ਜੇ ਤਾਂ ਵਧੀਆ ਹੁੰਦੀ ਹੋਈ ਆਪਾਂ ਨੂੰ ਵਧੀਆ ਮੁਨਾਫਾ ਲੱਗਾ ਇੱਥੇ ਛੱਠੀ ਮੰਗੀ ਆ 70 ਦਿਨਾਂ ਦੀ ਇਹ 60 ਤੇ 70 ਦਿਨਾਂ ਵੱਢ ਰਣੀ ਆ ਤੇ ਮੁਰਗੇ ਝੋਨਾ ਵੀ ਲੱਗ ਜਾਣਾ ਆ 26 126 ਜਾਂ 131 ਜਾਂ ਬਾਸਮਤੀ ਤੇ ਦੇਖਾਂਗੇ ਜੇ ਵਧੀਆ ਹੋਇਆ ਤਾਂ ਫਿਰ ਆਪਾਂ ਗਾਂ ਲਾਇਆ ਕਰਾਂਗੇ ਤੇ 7:00 ਮਿੰਟ ਦੀ ਹੋ ਗਈ ਆ 7:00 ਵੇਖੋ ਬਹੁਤ ਐ ਨਹੀਂ ਹੋ ਗਈ ਆ ਬਹੁਤ ਆ ਬਸ ਕੋਈ ਬਖਸ਼ਾ ਮੈਂ ਵੱਡਾ ਹੋਣੀ ਬਾਟ ਤੇ ਤੇ ਬਹ ਪਈ ਆ ਇਹਨਾਂ ਦੇ ਪੱਠੇ ਟੈਂਪਸਲੀ ਮੜੇ ਵੱਢਲੇ ਆ ਦੇਖਾਂਗੇ ਫਿਰ ਦੂਜੇ ਟੈਂਪਸ ਤੇਲ ਦੇ ਪੱਠੇ ਵੱਢਣ ਦਾ ਬਧਿਆਨ ਲੱਗਦਾ ਹੈਗਾ ਤੇ ਛਾਂ ਉਹਨਾਂ ਪੱਠੇ ਸਹੀ ਰੰਦੇ ਆ ਤੇਲੇ ਪਸ਼ੂ ਖਾਂਦੇ ਵੀ ਨਹੀਂ ਦਾਣਾ ਪੱਠੇ ਇਹੇ ਤਾਂ ਨਰ ਬੋਲ ਰੇਤਾ ਵੀ ਹੁੰਦੀ ਪੱਟ ਹੁੰਦੀ ਨਾਲ ਹਨਾ ਫਿਰ ਦੇਖੋ ਇਹ ਪੱਠਿਆਂ ਦੀ ਇਥੇ ਡੋੜ ਲੱਗੀ ਆ ਰੇਤਾ ਉਹਦੇ ਨਾਲ ਤਾਂ ਮਜ਼ਾ ਹੀ ਆਉਂਦਾ ਜਿਨ੍ਹਾਂ ਦੇ ਪੱਠੇ ਹੈ ਨਹੀਂ ਵਿਚਾਰੇ ਭੱਜੇ ਫਿਰਦੇ ਪੱਠੇ ਸਾਨੂੰ ਉਹ ਦੇ ਦਿਓ ਦੇ ਦਿਓ ਸਾਡੇ ਪਿੰਡ ਲਾਂਵੇ ਪਿੰਡੋਂ ਪੱਠੇ ਲੈਣ ਆਉਂਦੇ ਇੱਥੇ ਸਾਡੇ ਪਿੰਡ ਤੇ ਇਸ ਕਰਕੇ ਜੇ ਆਪਾਂ ਪਸ਼ੂ ਰੱਖਣੇ ਜ਼ਰੂਰ ਆਪਾਂ ਨੂੰ ਪੱਠੇ ਵਿਜਣੇ ਚਾਹੀਦੇ ਆ ਸੁੱਕਾ ਗਿੱਲਾ ਚਾਹੀਦਾ ਇਹਨਾਂ ਨੂੰ ਹਨਾ ਤੇ ਦੇਖੋ ਮੁੱਕੀ ਕਿ ਨਹੀਂ ਸੁਣੀ ਆ ਲੱਗੇ छल्ली पे गई मक्की नु इधर है ना हम्म ओथे 갈ਦੇ थे शांति आ खुते थे आ हे भण वाला आई नी भया अच्छा आ पठे विदे ठीक है पर लो अच्छा भण वाला ना जे हम्म ਚਿੜੀਆਂ ਕਿੰਨੀ ਸੋਹਣੀਆਂ ਹੈਗੀਆਂ ਇੱਥੇ ਅੱਜ ਹੋ ਗਈ 13 ਤਰੀਕ ਸੰਕਰਾਂਦ ਕਾਲੂ ਵਾਲਾ ਹੂੰ ਕੱਲ ਹੋਣਾ ਨਾ ਮੇਲਾ ਸੂਸਾਂ ਦਾ ਬਹੁਤ ਵੱਡਾ ਮੇਲਾ ਲੱਗਦਾ ਬੜੀ ਰੌਣਕ ਹੁੰਦੀ ਹਰ ਸਾਲ ਵਾਹ ਨੰਦਾਂ ਦਾ ਹੂੰ ਸਬਕ ਇਹ ਕੰਮ ਖਰਾਬ ਕਰਾਉਗਾ ਤੇ ਖਰਾਬ ਕਰਦੇ ਪੱਠਿਆਂ ਨੂੰ ਇਹ ਹੂੰ ਇਹਨਾਂ ਗੱਲ ਗਿਆ ਆ ਤਾਂ ਇਹਨਾਂ ਨੇ ਛੱਡਿਆ ਇੱਧਰ ਕਰਕੇ ਲੱਗਣੇ ਆ ਥੰਮਾ ਇਹ ਗਿਆ ਇਹਨਾਂ ਨੂੰ ਆ ਗਿਆ ਅੱਗ ਪਈ ਜਾਂ ਕੀ ਚੱਕਰ ਪੈ ਗਿਆ ਮੈਂ ਸ਼ੌਕ ਸੀਕ ਪੈ ਗਿਆ ਅੱਗ ਪਈ ਹੋਈ ਨਾ ਨਵੀਂ ਖਤਮ ਹੋ ਗਈ ਚਾਰਿਆਂ ਚੋਂ ਨਾ ਜ ਆ ਰਾਤ ਬੀਤ ਜਾਣਾ ਮੂੰਗੀ ਦਾ ਖੇਤ ਗੁੰਗਾਤ ਹੂੰ ਗੱਲ ਮੋਸ ਦੀ ਹੂੰ ਸੋਣੀ ਅੱਗ ਜਾਣੀ ਆ ਫੇਰ ਹੂੰ ਭਾਗਾ ਮਾਰ ਲੈ ਨੂੰ ਅਜਾ ਅਛਾ ਅਛਾ ਸ਼ਾਵਨ ਵਡਾਂਗੇ ਹੁਣ ਨਹੀਂ ਕੋਈ ਫਾਇਦਾ ਵਡਣ ਦਾ ਹੁਣ ਦੋ ਦਿਕ ਐਵੇਂ ਕੱਪੜੇ ਪਹਿਣ ਵਾਲੀ ਗੱਲ ਆ ਨਾ ਅਸੀ ਗੱਲ ਪੱਠੇ ਵੜੇ ਖਰਾਬ ਹੋਈ ਆ ਗਾਉਂ ਜਾ ਹਾਏ ਹਾਏ ਕੋਰਤੇ ਕੋ ਗੀਆਂ ਕੀ ਹੈਗਾ ਇੱਥੇ ਹਾਂ ਜੀ ਚੁਗੰਡੇ ਚਲਿਏ ਹੁਣ ਕਰਦੋ ਓ ਵਾਹਿਗੁਰੂ ਵਾਹਿਗੁਰੂ ਚਲੋ ਜੀ ਬੜਲੇ ਪੱਠੇ ਹੁਣ ਤੇ ਇੰਨੇ ਵੱਢਨੇ ਆ ਦੇਖਾਂਗੇ ਸ਼ਾਮ ਨੂੰ ਤੇਰਾ ਸੁਬਸਾ ਦਗਾ ਵਾਹਿਗੁਰੂ ਤੇਰੀ ਸਬਰ ਜਨਾ ਵਾਹਿਗੁਰੂ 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 ਹਾਂਜੀ ਲੋ ਜੀ ਸ਼ਾਮ ਦੇ ਹੋ ਗਏ 6 ਵਜੇ ਆ ਤੇ ਸਵੇਰੇ ਆਈ ਸੀ ਆਈ ਸੀ ਤੇਲ ਬਹੁਤ ਸੀਗੀ ਤੇ ਚੰਗੀ ਜਿਹਾ ਪੱਠੇ ਨਹੀਂ ਵੱਢ ਹੋਈ ਸਾਡੇ ਕੋਲ ਤੇ ਹੁਣ ਦੇਖੋ ਕੀ ਕੀ ਕੰਮਕਾਰ ਹੁਣ ਹੁੰਦੇ ਆ ਪੱਠੇ ਵਡ ਹੁੰਦੀ ਆ ਕਿ ਕਿਹੜੇ ਚੀਜ਼ ਬੀਜ ਹੁੰਦੀ ਆ ਤੇ ਮੈਂ ਘਰ ਦੇ ਕੰਮ ਕਰ ਅਜੇ ਖਤਮ ਕਰਕੇ ਨਹੀਂ ਨਿਬੜਤੇ ਹਨੀ ਅਜੇ ਤੇ ਦੁੱਧ ਚੋ ਕੇ ਆਈਆਂ ਤੇ ਚੋ ਕੇ ਰੱਖ ਕੇ ਆ ਗਈਆਂ ਨੇ ਗਰਮ ਕਰੂੰ ਹੁਣ ਜਾ ਕੇ ਇੱਥੋਂ ਹੁਣ ਤੇ ਸ਼ਾਮ ਨੂੰ ਪੱਠੇ ਵਡਣ ਦਾ ਬਹੁਤ ਵਧੀਆ ਲੱਗਦਾ ਵਡਣਾ ਨਾ ਫਟਾਫਟ ਵੱਡ ਹੋ ਜਾਂਦੇ ਆ ਸਵੇਰ ਨੂੰ ਤਾਂ ਕੌੜੀ ਜੀ ਬੜੀ ਆਉਂਦੀ ਆ ਜਿੱਦਾਂ ਹੋ ਜਾਂਦੀ ਆ ਸਾਡੇ ਖੂ ਦੇ ਵਲੌਗ ਬਹੁਤ ਨੇ ਲੱਗਦੇ ਹਨ ਇਹਦੇ ਘੁੰਮਣ ਫਿਰਨ ਦੇ ਦੇਖੋ ਜੀ ਬਿਜੀ ਬੰਦੇ ਆ ਸੀ ਤੇ ਕੰਮ ਕਰਦੇ ਆ ਸਾਡੇ ਵਲੌਗਾਂ ਦੇ ਤੁਸੀਂ ਬਹੁਤ ਸਾਨੂੰ ਪਿਆਰ ਦਿੰਦੇ ਹੋ ਤੇ ਸਾਡੇ ਜਿਹੜੇ ਕੰਮ ਕਰਦੇ ਵਲੌਗ ਆ ਹਵੇਲੀ ਵਾਲੇ ਯਾਨੀ ਚੌਂਕੇ ਚੱਲੇ ਵਾਲੇ ਹਨ ਤੁਸੀਂ ਬਹੁਤ ਸੰਤ ਕੀਤਾ ਇਹਨਾਂ ਨੂੰ ਤੁਹਾਡਾ ਬਹੁਤ ਬਹੁਤ ਥੈਂਕ ਯੂ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋਗੇ ਹਨਾ ਤੇ ਸਾਡੇ ਚੈਨਲ ਨੂੰ ਫੁੱਲ ਮੋਨਟਾਈਜ਼ ਕਰਾ ਦਿਓ ਜੀ ਪਲੀਜ਼ ਪਲੀਜ਼ ਤੁਹਾਡੇ ਪਰ ਰਿਕਵੈਸਟ ਹੈ ਜੀ ਹਨਾ ਸਾਰੇ ਭੈਣ ਭਰਾਵਾਂ ਤੁਸੀਂ ਬਹੁਤ ਸਪੋਰਟ ਕਰਦੇ ਆਂ ਤੇ ਕਮੈਂਟ ਵੀ ਬਹੁਤ ਸੋਹਣੇ ਕਰਦੇ ਆਂ ਤੇ ਵਧੀਆ ਕਰਦੇ ਆਂ ਜੀ ਤੇ ਇਹ ਦੇਖੋ ਜੀ ਘੁੰਮਣ ਫਿਰ ਤੁਹਾਨੂੰ ਬਲੌਗ ਦੇਵਾਂਗੇ ਤੇ ਹੁਣ ਇਹ ਅਪਲੋਡ ਕਰਕੇ ਆਈ ਮੈਂ ਜੀ ਵੀਡੀਓ ਤੇ ਸ਼ਾਮ ਸ਼ਾਮ ਨੂੰ 6 ਵਜੇ 6:00 ਵਜੇ ਆਉਂਦੀ ਹੁੰਦੀ ਵੀਡੀਓ ਸਾਡੀ ਹੈ ਨਾ ਬਲੌਗ ਤੇ ਕੱਲ੍ਹ ਲਸ ਗੈਸੀ ਪੈਨ ਨੂੰ ਅਸੀਂ ਤੇ ਜਿੰਨਾ ਹੋ ਸਕੇ ਉਹਨਾਂ ਕੀ ਬਣਾ ਲਿਆ ਦੇਖੋ ਕਿਦਾਂ ਜਾਨਵਰ ਬੋਲਦੇ ਆ ਵਧੀਆ ਲੱਗਦਾ ਹੈ ਨਾ ਦੂ ਦੂ ਤੱਕ ਲੋਕੇਸ਼ਨ ਕਿੰਨੀ ਸੁਣੀ ਆਉਣ ਡਈ ਆ ਹਰੀ ਹਰੀ ਹਰੇ ਹਰੇ ਦਰਖਤ ਹੈ ਨਾ ਤੇ ਮੈਂ ਡਰਾਈਵਰ ਸਾਬ ਪਹਿਲਾਂ ਵੀ ਸੀ ਮੈਂ ਹੁਣ ਆਪਣੀ ਗੱਡੀ ਤੇ ਹੋਣਾ ਹੀ ਆ ਹੈ ਨਾ ਕਿ ਗੱਡੀ ਦੀ ਮੈਂ ਡਰਾਈਵਰ ਹੈ ਨਾ ਇਸ ਦੀ ਦੇਖੋ ਜਰੂਰ ਆਪਾਂ ਨੂੰ ਛੋਟੇ ਹੁੰਦਾਂ ਨੂੰ ਸਾਈਕਲ ਸਿੱਖਣਾ ਚਾਹੀਦਾ ਆ ਤੱਕੇ ਜਾ ਕੇ ਆਪਾਂ ਸਕੂਟਰ ਚਲਾਉਣੀ ਪੈ ਜਵੇ ਤੇ ਜੇ ਸਾਈਕਲ ਸਿੱਖਿਆ ਉਹਦੇ ਸਕੂਟੀ ਆਪਾਂ ਨੂੰ ਬਹੁਤ ਜਲਦੀ ਸਿੱਖਣੀ ਆ ਜਾਂਦੀ ਆ ਤੇ ਕੋਈ ਮੁਸ਼ਕਲ ਨਹੀਂ ਹੁੰਦਾ ਹੈਗਾ ਨਾ ਤੇ ਵਧੀਆ ਰਹਿੰਦਾ ਹੈ ਇਦਾਂ ਆ ਆ ਪਤਾ ਨਹੀਂ ਕੀ ਖਰੇ ਬਾਜਰਾ ਕੀ ਲਿਆਇਆ ਅਕਟ ਸਾਹਿਬ ਤਾਂ ਕੀ ਇਹ ਬੱਚੇ ਦੇ ਤੇ ਬਾਕੀ ਪ੍ਰੋਸੈਸ ਤੁਹਾਨੂੰ ਦੱਸਣਗੇ ਵੀ ਕੀ ਆ ਕੀ ਵਿਜੇ ਅੱਜ ਕੀ ਵਿਜਣਾ ਹੈਗਾ ਤੇ ਮੈਂ ਤਾਂ ਵੇਲੀ ਸੀ ਤੇ ਕੋਈ ਇਹਨੂੰ ਲੈ ਕੇ ਆਏ ਆ ਇਥੇ ਇੱਕ ਦਿਨ ਆਇਆ ਗਿਆ ਪਹਿਲਾਂ ਪੱਠੇ ਵੜ ਲਈਏ ਤੇ ਫਿਰ ਜੋ ਵੀ ਜਿੰਨਾ ਤੁਹਾਨੂੰ ਦੱਸਾਂਗੇ ਵੀ ਕੀ ਬੀਜਿਆ ਅਸੀਂ ਅੱਜ ਇਹਨਾਂ ਵੜਦੇ ਆ ਪੱਠੇ ਹੋ ਚੱਲਦੇ ਹਰੇ ਹਰੇ ਪੱਠਿਆਂ ਨਾਲ ਲੋ ਜੀ ਪੱਠੇ ਮੈਂ ਹੁਣ ਵੜ ਸਟੇ ਆ ਤੇ ਮੇਰਾ ਖਿਆਲ ਦੋ ਪੰਡਾ ਹੋਣੇ ਵਿੱਚ ਉਹਦੇ ਉਹ ਡਾਕਟਰ ਸਾਹਿਬ ਚੱਕ ਲੈਣਗੇ ਤੇ ਮੈਂ ਥੋੜੀ ਹੈਲਪ ਕਰਾਤੀ ਨਾਲ ਤੇ ਆਪਣਾ ਹੀ ਕੰਮ ਦਾ ਕੋਈ ਨਹੀਂ ਬਣਾ ਹੁੰਦਾ ਹੈਗਾ ਨਾ ਤੇ ਪੱਠੇ ਵੱਡੋ ਨੇ ਮੈਂ ਬਹੁਤ ਵੱਡ ਲੈਣੀ ਆ ਵੱਡ ਚੱਕ ਨਹੀਂ ਹੁੰਦੇ ਮੇਤੋਂ ਤੇ ਥੋੜੀ ਸਰਵਾਈਕਲ ਦੀ ਪ੍ਰੋਬਲਮ ਆ ਮੈਨੂੰ ਤੇ ਪਾਟਕਣਾ ਬੰਦਿਆ ਅੱਗੇ ਮੈਂ ਗੋਹਾ ਵਿਚਾ ਕੇ ਤੇ ਖੱਤੀ ਚ ਹੁੰਦੀ ਸਾਡੇ ਬਾਰ ਬਾਰ ਖੇਤਾਂ ਚ ਉੱਥੇ ਮੈਂ ਲੈਣੀ ਹੁੰਦੀ ਆ ਤੇ ਹੁਣ ਉਹ ਵੀ ਨਹੀਂ ਲਿਆ ਹੁੰਦਾ ਚਲੋ ਖਿਆ ਟਾਈਮ ਟਾਈਮ ਦੀ ਗੱਲ ਆ ਤੇ ਜਿਹੜਾ ਆਪਾਂ ਕੰਮ ਕਰ ਸਕਦੇ ਆ ਉਹ ਕਰਦਨੇ ਹੁੰਨੇ ਆ ਤੇ ਆ ਦੇਖੋ ਜੀ ਟਾਂਡੇ ਹੈਗੇ ਵੇਟ ਬਾਓ ਹੋਏ ਜਾਂਦਾ ਨਿੰਗਰ ਪੱਠੇ ਆ ਆ ਤੁਹਾਨੂੰ ਦਿਖਾਉਨੇ ਆ ਵੀ ਹੁਣ ਕਾਦੀ ਬਜਾਈ ਹੋ ਰਹੀ ਆ ਤੇ ਮੇਰਾ ਖਿਆਲ ਡਾਕਟਰ ਸਾਹਿਬ ਨੇ ਆ ਵੀ ਪੱਠੇ ਵਿਜੇ ਆ ਇੱਧਰ ਬਜਾਈ ਮੇਰਾ ਖਿਆਲ ਕੀ ਬਾਜਰਾ ਵਿਜਣ ਲਗੇ ਬਾਜਰਾ ਅੱਛਾ ਅੱਛਾ ਆ ਵੀ ਪਿਆ ਆ ਨਾ ਤੇਲ ਹੋ ਗਿਆ ਜੀ ਬੀਬੀਆ ਠੀਕ ਆ ਠੀਕ ਆ ਤੇ ਛੱਟਾ ਦੇ ਕੇ ਬਾਜੋ ਫਿਰ ਟੇਟ ਨਾ ਬਾਉਂਗੇ ਹਨਾ ਠੀਕ ਆ ਠੀਕ ਆ ਵਧੀਆ ਵਧੀਆ ਬਾਹਰ ਨਾ ਫੇ ਫਠੰਡੀਆਂ ਹੋਈਆਂ ਹੁੰਦੀਆਂ ਪਹਿਲੀਆਂ ਇੱਧਰ ਪਾਸੇ ਵੀ ਸਾਰੇ ਹਨ ਛੜਾ ਲਸਣ ਰਹਿ ਗਿਆ ਸੀ ਇੰਨਾ ਕ ਉਹ ਨਾ ਲੱਗਣੇ ਸੀ ਹੱਥ ਪਾਜੀ ਦੇ ਤਾਂ ਫਿਰ ਰਹਿ ਗਿਆ ਸੀਗਾ ਅੱਛਾ ਅੱਛਾ ठीक है, ठीक है। <laughs> बढ़िया, बढ़िया। सासी कल्पा जी, ये ना क्या क्या सुबह पटलेसी का सारा ही किधर? अच्छा, ठीक तो... है, ठीक। चलो बढ़िया के ख़राबी होना ही क्या भी थे? ਟੋੜ ਕੇ ਲਾ ਕੇ ਨਾਮ ਨਾ ਖਾਇਓ ਕੋ ਆ ਹੁਣ ਬਾਉਂਗੇ ਸਾਰਾ ਇਹ ਨਾ ਬਾਜੋਂ ਹੋਰ ਕੰਮ ਕਰੀ ਜਾ ਤੂੰ ਬਹੁਤ ਬਧੀ ਚੀਜ਼ ਬਣਦੀ ਆਹ ਅੱਛਾ ਬਰਾਂ ਮੈਂ ਦੋ ਕੁ ਦਾਨੇ ਪੂਦਨੇ ਦੇ ਹੈ ਚੱਡਣੀ ਅੱਛਾ ਅੱਛਾ ਅਕਲ ਹੈਗਾ ਤੁਹਾਡੇ ਜੇ ਹੈਗਾ ਸਾਨੂੰ ਜੇ ਕੋਈ ਤੋ ਲੈ ਕੇ ਜੇ ਹੈਗਾ ਤਾਂ ਆਪਣੇ ਕੋਲ ਦੇ ਦਿਓ ਐਵੇਂ ਖਰਾਓ ਪੀਲੀ ਪਈਆਂ ਨੇ ਉਦਦੇ ਐਵੇਂ ਐ ਹੋਰ ਪਾਈ ਤੂੰ ਸਾਨੂੰ ਗੋੜਨ ਦਿੱਤਾ ਹੈਗਾ ਕੱਲ ਨੂੰ ਪੜਨਾ ਬੱਲਬੀ ਦਾ ਬੂਲੇ ਵਾਲੇ ਪਰਸੇ ਹੈਗਾ ਰੱਖਿਓ ਜਰੂਰ ਸਾਡੇ ਕਿਹ ਕਿਤਾ ਰੱਖੀ ਨਾ ਆਹੋ ਮੈਂ ਤਾਂ ਜਿੱਤੇ ਪਰਸੋਂ ਮੰਨ ਲੈ ਤਾਸੀ ਦਾ ਮੈਂ ਤੇ ਵੀ ਉੱਤੇ ਹੁੰਦਾ ਕਿਵੇਂ ਨਹੀਂ ਨਹੀਂ ਪਹੁੰਚਣਾ ਨਹੀਂ ਤੂੰ ਜੇ ਕੱਢਣੇ ਕਿਸੇ ਨੂੰ ਫੋਨ ਕਰਦੇ ਹੋਈ ਆਜਾ ਪਰਸੋਂ ਤੱਕੇ ਦੱਸਣੀ ਹੀ ਤਾੜੀ ਚੱਲੀ ਆਪੇ ਕਰੀ ਜਾ ਬੰਨੇ ਆ ਦੇ ਅੱਗੇ ਗਾੜ ਰਸ ਸੀਗਾ ਤੇ ਬਾਬਾ ਮੋਜੀ ਗੋੜ ਚਾਹ ਚੂ ਬਣਾਇਦੀ ਸੀ ਰੋਟੀ ਮਗਰ ਖਾ ਲਈ ਦੱਸ ਜਾ ਚਾਹ ਨਹੀਂ ਆਉਂਦੀ ਕਿਉਂ ਫਿਰ ਤੇ ਗੱਲ ਹੈ ਇਹ ਤੇ ਦੋ ਕਈ ਮੈਂ ਤੇ ਬਦਮਾਨ ਹੈ ਹੈ ਬਦਮਾਨ ਓਹ ਓਛਾ ਚਲ ਇਹ ਇੱਕ ਪਿੰਟਾ ਵੀ ਕਿਹੜਾ ਇਹ ਕੀ ਆ ਗਾਇਰਾ ਮਖਣਾ ਆਉਂਦਾ ਅ ਉਹ ਡੋਡੀਆਂ ਜਿ ਹੁਣੀਆਂ ਲਸਣ ਦੀ ਉੱਪਰ ਠੀਕ ਐ ਚਲ ਬਾਨਾ ਪਟ ਹੋ ਗਿਆ ਸਾਡਾ ਬਲਾਕ ਵੇਓ ਕਿੱਥੇ ਸੇਕਦਾ ਕਿਹੜਾ ਨਹੀਂ ਪਾਇਆ ਨੀ ਹੈਗਾ ਆ ਤੂੰ ਦੇਖਿਆ ਨਹੀਂ ਹੁਣ ਮੈਂ ਲੱਭਦਾ ਜੇ ਮੈਨੂੰ ਵੀਡੀਓ ਹੁਣ ਇੱਕ ਡੇਲੀ ਆਉਂਦੀ ਹੈ ਨਾ 12 ਦਾ 13 ਦਾ 15 ਦਾ ਲੱਗੇ ਹੈ। ਅਲਾਪ ਕੋ ਦੇਖਿਓ ਨਾ ਕਿੰਨੀ ਤਰੀਕੀ ਹੱਥ ਦੇਖੇ ਦਾ